ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਇਹਦੇ ਬਾਰੇ ਦੋ ਜਾਣਕਾਰੀ, ਕਿਹਦਾ ਬੱਚਾ ਜੀ ਇਹ?
ਇਹ ਬਾਈ ਬਿੱਲੇ ਦਾ, ਘੁਮਿਆਰੇ ਵਾਲੇ ਦਾ ਬੱਚਾ।
ਹਾਂਜੀ।
ਬਾਂਦਰਾਂ ਵਾਲੀ ਮੱਝ ਦਾ ਇਹ, ਉਹਦਾ ਵੀ ਬੱਚਾ ਇਹ ਘੁਮਿਆਰੇ ਵਾਲਿਆਂ ਕੋਲ ਹੀ ਆ ਹੁਣ।
ਠੀਕ ਆ ਜੀ।
2015 ਚ ਜਿਹੜਾ ਮੁਕਤਸਰ ਸਾਹਿਬ ਬਹੁਤ ਵੱਡਾ ਮੇਲਾ ਕਰਾਇਆ ਸੀ।
ਹਾਂਜੀ।
ਆਪਣੇ ਬਾਦਲ ਨੇ।
ਠੀਕ ਆ ਜੀ।
ਮੁੱਖ ਮੰਤਰੀ ਸੀ ਜਦੋਂ।
ਹਾਂਜੀ ਹਾਂਜੀ।
ਅਕਾਲੀਆਂ ਨੇ।
ਹਾਂਜੀ।
ਉਦੋਂ ਇਹਦੀ ਮਾਂ ਚਬਾਈ ਚ, ਉੱਥੇ ਦੁੱਧ ਚਬਾਈ ਚ ਚੈਂਪੀਅਨ ਹੋਈ ਸੀ।
ਠੀਕ ਆ ਜੀ।
ਤੇ ਉਦੋਂ ਬਾਅਦ 2017 ਚ ਜਦੋਂ ਕੈਪਟਨ ਨੇ ਕਰਾਇਆ ਸੀ, ਉਦੋਂ ਵੀ ਇਹਦੀ ਮਾਂ ਪਟਿਆਲੇ ਤੋਂ ਚੈਂਪੀਅਨ ਹੋਈ ਆ।
ਹਾਂਜੀ। ਠੀਕ ਆ ਜੀ।
ਇਹਦੀ ਮਾਂ ਤਿੰਨ ਮੇਲਿਆਂ ਦੀ ਚੈਂਪੀਅਨ ਆ।
ਠੀਕ ਆ।
ਇੱਕ ਉੱਥੇ ਡਿਸਟ੍ਰਿਕਟ ਲੈਵਲ ਤੇ ਹੋਇਆ ਸੀ 2015 ਤੇ, ਉਦੋਂ ਵੀ ਚੈਂਪੀਅਨ ਹੋਈ ਸੀ ਇਹਦੀ ਮਾਂ।
ਹਾਂਜੀ। ਚੈਂਪੀਅਨ ਦੇ ਪਰਿਵਾਰ ਦਾ ਬੱਚਾ ਆ ਗਿਆ।
ਹਾਂਜੀ, ਇਹ ਬਾਪ ਤਾਂ ਇਹਦਾ ਚੈਂਪੀਅਨ ਹੈ ਹੀ ਸੀ ਬਿੱਲਾ।
ਹਾਂਜੀ।
ਪਾਕਿਸਤਾਨ ਦੀ ਬਲੱਡ ਲਾਈਨ ਚੋਂ ਆ।
ਹਾਂਜੀ ਹਾਂਜੀ।
ਪੱਪੂ ਸੰਧੂ ਵਾਲੇ ਚੋਂ।
ਠੀਕ ਆ ਜੀ।
ਸੂਰਜ ਦਾ ਪੋਤਾ ਇਹ।
ਠੀਕ ਆ ਜੀ।
ਘੁਮਿਆਰੇ ਵਾਲੇ ਦੇ ਘਰੋਂ ਹੀ ਆਇਆ।
ਹਾਂਜੀ।
ਆਪਣੀ ਰਿਸ਼ਤੇਦਾਰੀ ਆ ਉਹਨਾਂ ਨਾਲ।
ਠੀਕ ਆ ਜੀ।
ਤੇ 2 ਕੁ ਮਹੀਨੇ ਹੋਏ ਇਹਨੂੰ ਆਪਣੇ ਕੋਲ ਆਏ ਨੂੰ।
ਵੀ ਹੁਣੀ ਪਰਚੇਜ ਕੀਤਾ ਗਾ?
ਹਾਂ, ਹੁਣੇ ਪਰਚੇਜ ਕੀਤਾ ਇਹ, ਹੁਣ ਸੰਗਰੂਰ ਖਰਾਣੇ ਪਿੰਡ ਚ ਆ।
ਠੀਕ ਆ ਜੀ।
ਹਾਂ।
ਤੇ ਮਾਂ ਥੱਲੇ ਕਿੰਨਾ ਸੀ ਦੁੱਧ ਜੀ, ਮਿਲਕ ਰਿਕਾਰਡ?
ਮਾਂ ਦਾ ਮਿਲਕ ਰਿਕਾਰਡ 20 ਪਲੱਸ ਆ ਬਾਈ ਜੀ।
ਠੀਕ ਆ ਜੀ।
ਹਾਂਜੀ।
20 ਪਲੱਸ ਆ ਬਾਈ।
ਮਾਂ ਇਹਦੀ ਹੁਣ ਸੂਣ ਵਾਲੀ ਆ ਬਸ।
ਠੀਕ ਆ ਜੀ।
ਹਾਂਜੀ, ਦਸੰਬਰ ਮਹੀਨੇ ਚ ਸੂ ਪੈਣਾ ਇਹਦੀ ਮਾਂ ਨੇ।
ਠੀਕ ਆ ਬਾਈ ਜੀ। ਮਾਂ ਵੀ ਆਪਣੇ ਕੋਲ ਹੀ ਹੈ ਜੀ?
ਮਾਂ ਘੁਮਿਆਰੇ ਵਾਲਿਆਂ ਕੋਲ ਆ ਬਾਈ ਇਸ ਸਮੇਂ ਵੀ।
ਠੀਕ ਆ ਜੀ।
ਵੱਡੀ ਮਾਂ ਹੈ ਉਹਨਾਂ ਦੀ।
ਠੀਕ ਆ ਜੀ।
ਹਾਂ।
ਠੀਕ ਆ ਬਾਈ। ਇਹ ਪਿੰਡ ਜੀ ਕਿਹੜਾ ਜੀ?
ਸੰਗਰੂਰ ਖਰਾਣਾ ਪਿੰਡ ਬਾਈ।
ਠੀਕ ਆ, ਸੀਮਨ ਹੀ ਮਿਲਦਾ ਇਹਦਾ ਵੀ?
ਹਾਂਜੀ, ਸੀਮਨ ਇਹਦਾ ਤਿਆਰ ਆ, ਮਿਲ ਜਾਂਦਾ ਹੁਣ ਮੇਲੇ ਤੇ ਵੀ।
ਹਾਂਜੀ। ਕੀ ਪ੍ਰਾਈਸ ਆ ਬਾਈ ਸੀਮਨ ਦਾ?
ਮੇਲੇ ਤੇ ਵੀ ਮਿਲੂ ਬਾਈ ਪ੍ਰਾਈਜ਼, ਕੋਈ ਨਾ ਫੋਨ ਕਰ ਲੈ ਬਾਈ।
ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, 94640 49774।
ਠੀਕ ਹੈ ਜੀ।
ਤੇ ਸੰਗਰੂਰ ਚ ਆਪਣਾ ਪ੍ਰਿਤਪਾਲ ਡਾਕਟਰ ਆ।
ਬਾਈ ਦਾ ਕੰਟੈਕਟ। ਹਾਂਜੀ।
ਉਹਦੇ ਕੋਲ ਮਿਲ ਜਾਂਦਾ।
ਠੀਕ ਹੈ।
ਇੱਕ ਦੇਵਗਨ ਸਪਲਾਇਰ ਆਪਣਾ।
ਹਾਂਜੀ।
ਤੇ ਉਹ ਆਪ ਤਾਂ ਸਵਰਗਵਾਸ ਹੋ ਗਏ ਸੀ, ਉਹਨਾਂ ਦਾ ਬੇਟਾ ਕੰਮ ਕਰਦਾ, ਉਹ ਵੀ ਚੱਕਦੇ ਨੇ ਆਪਣਾ ਸੀਮਨ।
ਠੀਕ ਹੈ ਜੀ।
ਤੇ ਮੋਗੇ ਦਾ ਸਪਲਾਇਰ ਆ, ਮੈਂ ਉਹਦਾ ਨਾਮ ਭੁੱਲ ਗਿਆ।
ਠੀਕ ਹੈ ਜੀ।
ਤੇ ਉਹ ਵੀ ਲੈ ਕੇ ਜਾਂਦੇ ਆਪਾਂ ਤੋਂ ਸੀਮਨ।
ਸਿੱਧਾ ਸੋਥੋਂ ਵੀ ਲਿਜਾ ਸਕਦੇ ਆ ਵੀ ਜਿਨ੍ਹਾਂ ਨੂੰ ਜਿਵੇਂ ਮੋਗੇ ਵਾਲੇ ਵੀਰ, ਉਹ ਮੋਗੇ ਵਾਲੇ ਵੀਰ ਤੋਂ ਲੈ
ਸਿੱਧਾ। ਮੋਗੇ ਜਗਜੀਤ ਸਿੰਘ ਕਾਲੇ ਕੇ ਪਿੰਡ ਆ ਜੀ।
ਹਾਂਜੀ।
ਤੇ ਉਸ ਬਾਈ ਕੋਲ ਵੀ ਆਪਣਾ ਸੀਮਨ ਹੁੰਦਾ ਉਹਦੇ ਘਰੇ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂਜੀ।
ਜਿਨ੍ਹਾਂ ਨੂੰ ਸੰਗਰੂਰ ਨੇੜੇ ਪੈਂਦਾ, ਉਹ ਆਪਾਂ ਤੋਂ ਖਰੀਦ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਆ ਬਾਈ ਜੀ, ਤੇ ਧੰਨਵਾਦ ਬਾਈ ਜੀ। ਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ, ਕਮੈਂਟ, ਸ਼ੇਅਰ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।